ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਕਿਸਾਨ ਅਤੇ ਕਿਸਾਨ ਜਥੇਬੰਦੀਆਂ ਨੇ ਕਰ ਦਿੱਤਾ ਵੱਡਾ ਐਲਾਨ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗਾ ਪੰਜਾਬ ਦੇ ਵਿੱਚ ਹੰਗਾਮਾ। ਸੀਐਮ Bhagwant mann ਸਣੇ ਸਾਰੇ ਹੀ ਮੰਤਰੀਆਂ ਦੇ ਘਰਾਂ ਨੂੰ ਪਾਉਣਗੇ ਘੇਰਾ, ਇਹ ਐਲਾਨ ਕਰ ਦਿੱਤਾ ਗਿਆ ਹੈ। ਸਤਾਰਾਂ ਅਗਸਤ ਨੂੰ ਸਤਾਰਾਂ ਅਗਸਤ ਨੂੰ ਪੰਜਾਬ ਦੇ ਵਿੱਚ ਜਿੰਨੇ ਵੀ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਸਣੇ ਸੀਐਮ ਮਾਨ ਸਾਹਿਬ ਦੇ ਘਰ ਨੂੰ ਪਵੇਗਾ ਘੇਰਾ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੇ ਦੁਆਰਾ। ਉਹਨਾਂ ਨੇ ਕਿਹਾ ਕਿ ਜਿਹੜਾ ਜ਼ਮੀਨ ਦਾ ਪਾਣੀ ਹੈ ਉਹ ਦਿਨ ਬਣ ਦਿਨ ਉਹਦਾ ਲੈਵਲ ਜਿਹੜਾ ਹੈ ਘਟਦਾ ਜਾ ਰਿਹਾ ਹੈ ਅਤੇ ਜਿਹੜੇ ਮਾਹਿਰ ਨੇ ਪਾਣੀ ਦੇ ਉਹ ਕਹਿੰਦੇ ਨੇ ਕਿ ਦੋ ਹਜ਼ਾਰ ਉਨਤਾਲੀ ਦੇ ਵਿੱਚ ਜ਼ਮੀਨ ਦਾ ਹੇਠਲਾ ਪਾਣੀ ਖਤਮ ਹੋ ਜਾਵੇਗਾ। ਇਸ ਨੂੰ ਲੈ ਕੇ Bhagwant mann ਬਿਲਕੁਲ ਚਿੰਤਤ ਨਹੀਂ ਨੇ। ਜੇ ਗੱਲ ਕਰੀਏ ਇਸ ਕਮੇਟੀ ਦੀ, ਕਿਸਾਨ ਸੰਯੁਕਤ ਮੋਰਚਾ ਕਿਸਾਨੀ ਕਮੇਟੀ ਦੀ, ਮਨਜੀਤ ਸਿੰਘ ਪੰਧੇਰ, ਜਸਵੰਤ ਸਿੰਘ, ਕਮਲਜੀਤ ਸਿੰਘ ਪੰਨੂ, ਇਹ ਸਾਰੇ ਪ੍ਰਧਾਨਾਂ ਨੇ ਮਿਲ ਕੇ ਇੱਕ ਬੜਾ ਵੱਡਾ ਫੈਸਲਾ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਪੰਤਾਲੀ ਪਰਸੈਂਟ ਨਹਿਰੀ ਪਾਣੀ ਫਸਲਾਂ ਨੂੰ ਮਿਲਿਆ ਹੈ, ਲੇਕਿਨ ਜਿਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਤਾਲੀ ਪਰਸੈਂਟ ਪਾਣੀ ਘਟ ਕੇ ਸਤਾਈ ਪਰਸੈਂਟ ਰਹਿ ਗਿਆ ਹੈ। ਇਸ ਲਈ ਪੰਜਾਬ ਦੇ ਕਿਸਾਨ ਮਜਬੂਰ ਨੇ ਜ਼ਮੀਨ ਦੇ ਹੇਠਲਾ ਪਾਣੀ ਕੱਢਣ ਵਾਸਤੇ। ਕਿਸਾਨਾਂ ਨੂੰ ਫਸਲਾਂ ਵਾਸਤੇ ਪਾਣੀ ਦੀ ਜ਼ਰੂਰਤ ਹੈ। ਜੇਕਰ ਉਹਨਾਂ ਕੱਸੀਆਂ ਤੋਂ ਜਾਂ ਨਹਿਰਾਂ ਤੋਂ ਪਾਣੀ ਮੁਹੱਈਆ ਨਹੀਂ ਕਰਵਾਇਆ ਜਾਵੇਗਾ ਤੇ ਪੰਜਾਬ ਦੇ ਕਿਸਾਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣੇਗਾ? ਉਹਨਾਂ ਨੇ ਕਿਹਾ ਕਿ ਅਸੀਂ ਧਰਤੀ ਹੇਠਲਾ ਪਾਣੀ ਨਹੀਂ ਕੱਢਣਾ ਚਾਹੁੰਦੇ। ਜੇਕਰ ਸਾਨੂੰ ਪੰਜਾਬ ਸਰਕਾਰ ਨਹਿਰੀ ਪਾਣੀ ਜਾਂ ਕੱਸੀਆਂ ਦਾ ਪਾਣੀ ਚੰਗੇ ਢੰਗ ਦੇ ਨਾਲ ਮੁਹੱਈਆ ਕਰਵਾਵੇ। ਦੂਜੇ ਪਾਸੇ Bhagwant mann ਵੱਡੀਆਂ ਵੱਡੀਆਂ ਡੀਂਗਾਂ ਮਾਰ ਰਹੇ ਨੇ ਕਿ ਅਸੀਂ ਸੱਤਰ ਤੋਂ ਪਝੱਤਰ ਪਰਸੈਂਟ ਪਾਣੀ ਨਹਿਰੀ ਪ੍ਰੋਵਾਈਡ ਕਰਵਾਇਆ ਹੈ ਪੰਜਾਬ ਦੇ ਕਿਸਾਨਾਂ ਨੂੰ। ਕੀ ਆਮ ਆਦਮੀ ਪਾਰਟੀ ਦੇ ਜਾਂ Bhagwant mann ਦੇ ਸੀਐਮ ਦੇ ਵਾਅਦੇ ਨੇ ਉਹ ਸਾਰੇ ਖੋਖਲੇ ਨੇ? ਇਸ ਨੂੰ ਲੈ ਕੇ ਅੱਜ ਕਿਸਾਨ ਅਤੇ ਕਿਸਾਨ ਸੰਯੁਕਤ ਜਥੇਬੰਦੀਆਂ ਨੇ ਕਿਹਾ ਹੈ ਕਿ ਸਿਰਫ ਪਾਣੀ ਜਿਹੜਾ ਹੈ ਪੰਜਾਬ ਦੇ ਕਿਸਾਨਾਂ ਨੂੰ ਸਤਾਈ ਪਰਸੈਂਟ ਮਿਲ ਰਿਹਾ ਹੈ। ਇਸ ਕਰਕੇ ਕਿਸਾਨ ਮਜਬੂਰ ਨੇ ਪੰਜਾਬ ਦੇ ਕਿ ਉਹਨਾਂ ਨੂੰ ਮਜਬੂਰੀ ਦੇ ਵਿੱਚ ਆ ਕੇ ਥੱਲੜਾ ਪਾਣੀ, ਜ਼ਮੀਨੀ ਹੇਠਲਾ ਪਾਣੀ ਟਿਊਬਵੈੱਲਾਂ ਦੇ ਰਾਹੀਂ ਕੱਢਣਾ ਪੈਂਦਾ ਹੈ। ਜੇਕਰ ਇਹ ਪਾਣੀ ਮੁਹੱਈਆ ਨਹੀਂ ਕਰਵਾਉਣਗੇ ਤਾਂ ਦੋ ਹਜ਼ਾਰ ਉਨਤਾਲੀ ਦੇ ਵਿੱਚ ਪੰਜਾਬ ਦੇ ਜ਼ਮ- ਜ਼ਮੀਨ ਦਾ ਹੇਠਲਾ ਪਾਣੀ ਬਿਲਕੁਲ ਖਤਮ ਹੋ ਜਾਵੇਗਾ ਤੇ ਪੰਜਾਬ ਦੀ ਜਿਹੜੀ ਸਾਰੀ ਲੈਂਡ ਹੈ ਉਹ ਡਰਾਈ ਹੋ ਜਾਵੇਗੀ। ਕਿਉਂਕਿ ਹੁਣ ਜੇ ਗੱਲ ਕਰੀਏ ਹ- ਹਲ- ਮੌਜੂਦਾ ਹਾਲਾਤਾਂ ਦੀ, ਕਈ ਅਜਿਹੇ ਇਲਾਕੇ ਨੇ ਪੰਜਾਬ ਦੇ ਜਿੱਥੇ ਪਾਣੀ ਬਿਲਕੁਲ ਖਤਮ ਹੋ ਗਿਆ ਹੈ। ਜੇ ਪਾਣੀ ਮਿਲਦਾ ਵੀ ਹੈ ਉਹ ਪਾਣੀ ਖਾਰਾ ਹੈ, ਉਹ ਪਾਣੀ ਪੀਣ ਯੋਗ ਨਹੀਂ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਹੋ ਸਕਦਾ ਹੈ ਖਤਮ। ਇਸ ਨੂੰ ਲੈ ਕੇ ਕਿਸਾਨ ਅਤੇ ਕਿਸਾਨ ਸੰਯੁਕਤ ਮੋਰਚੇ ਦੀ ਜਥੇਬੰਦੀਆਂ ਸਣੇ ਸੀਐਮ ਯਾਨੀ ਕਿ Bhagwant mann ਅਤੇ Bhagwantmann ਦੇ ਮੰਤਰੀਆਂ ਦੇ ਘਰਾਂ ਦਾ ਕਰਨਗੇ ਘਿਰਾਓ ਆਉਣ ਵਾਲੀ ਸਤਾਰਾਂ ਅਗਸਤ ਨੂੰ। ਧੰਨਵਾਦ।